ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਪ੍ਰੀਮੀਅਮ ਕੁਆਲਿਟੀ ਦੇ ਕਾਟਨ ਦੇ ਸੂਟ ਹੋਣਗੇ। ਰੱਖੜੀ ਸਪੈਸ਼ਲ ਵੀਡੀਓ ਰਹੇਗੀ। ਬਹੁਤ ਸੋਹਣੇ ਸੂਟ ਨੇ, ਫਟਾਫਟ ਆਰਡਰ ਕਰ ਲਓ, ਰੱਖੜੀ 'ਚ ਰਹਿ ਗਏ ਨੇ ਥੋੜੇ ਦਿਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ, ਜੋ ਮਿਲੇਗਾ ਜੀ ਇਸ ਮਹੀਨੇ ਦੇ ਲਾਸਟ ਤੇ, ਠੀਕ ਹੈ ਜੀ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਠੀਕ ਹੈ। ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ, ਉਹਨਾਂ ਨੂੰ ਮਿਲੇਗਾ ਜੀ ਗਿਫਟ। ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ ਹੋਏਗੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਠੀਕ ਹੈ ਜੀ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਹੋਏਗਾ ਸਾਡਾ ਐਡਰੈਸ। ਤੇ ਚਲੋ ਦੇਖਦੇ ਹਾਂ ਫਟਾਫਟ ਅੱਜ ਦੇ ਸੂਟ। ਲਓ ਜੀ, ਪਹਿਲਾ ਹੀ ਸੂਟ ਬਹੁਤ ਹੀ ਪਿਆਰਾ। ਇਹ ਲਓ ਜੀ, ਬਹੁਤ ਸੋਹਣਾ ਸੂਟ ਆਊਗਾ, ਠੀਕ ਹੈ। ਪ੍ਰੀਮੀਅਮ ਕੁਆਲਿਟੀ ਦੀ ਕਾਟਨ ਆਊਗੀ, ਠੀਕ ਹੈ। ਪੈਨਲ ਸਾਈਡ ਇਹ ਸਾਰਾ ਪ੍ਰਿੰਟ ਆਊਗਾ, ਹਨਾ, ਇਸ ਤਰ੍ਹਾਂ ਬਣਿਆ ਹੋਇਆ। ਗਲੇ ਪੱਟੀ ਤੇ ਐਮਬ੍ਰੋਇਡਰੀ ਵਰਕ ਆਏਗਾ ਤੇ ਘੇਰੇ ਦੇ ਉੱਤੇ ਐਮਬ੍ਰੋਇਡਰੀ। ਇਹ ਸਾਰਾ ਨਾ ਮਸ਼ੀਨ ਦਾ ਕੰਮ ਆ, ਬਹੁਤ ਸੋਹਣਾ ਕੰਮ ਹੋਇਆ ਇਹਦਾ। ਫਰੰਟ ਆ ਗਈ ਇਹ ਵਾਲੀ, ਬੈਕ ਆਏਗੀ ਸਾਰੀ ਫਲਾਵਰ ਪ੍ਰਿੰਟ ਵਾਲੀ। ਓਕੇ ਜੀ, ਫਲਾਵਰ ਪ੍ਰਿੰਟ ਵਾਲੀ ਆਏਗੀ ਬੈਕ। ਕਾਟਨ ਦੀ ਹੀ ਨਾਲ ਬਾਟਮ ਆਏਗੀ ਪਿਓਰ ਕਾਟਨ ਦੀ, ਤੇ ਨਾਲ ਆਏ ਬਹੁਤ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ। ਲਓ ਜੀ, ਚੈੱਕ ਕਰੋ, ਮਸਲੀਨ ਦਾ ਦੁਪੱਟਾ ਆਏਗਾ ਬਹੁਤ ਸੋਹਣਾ ਜਿਹਾ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਲੱਗੇਗਾ ਜੀ ਇਹ ਸੂਟ ਦਾ ਪੰਦਰਾਂ ਸੌ ਪੰਜਾਹ ਰੁਪਏ।
ਪੰਦਰਾਂ ਸੌ ਪੰਜਾਹ ਰੁਪਏ ਇਹ ਸੂਟ ਦਾ ਪ੍ਰਾਈਸ ਹੋਏਗਾ। ਨੈਕਸਟ ਇਹਦੇ ਵਿੱਚ ਕਲਰ ਆਏਗਾ ਜੀ ਯੈਲੋ, ਠੀਕ ਹੈ ਜੀ। ਇਹ ਆ ਗਿਆ ਇਹਦਾ ਯੈਲੋ ਕਲਰ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੋ ਹੀ ਕਲਰ ਅਵੇਲੇਬਲ ਨੇ ਇਹਦੇ ਵਿੱਚ, ਕਿਉਂਕਿ ਰੱਖੜੀ ਦਾ ਕਰਕੇ ਸ਼ਾਪ ਤੇ ਵੀ ਰਸ਼ ਰਹਿੰਦਾ ਹੈ, ਨਾਲ ਦੀ ਨਾਲ ਸਟਾਕ ਨਿਕਲਦਾ ਜਾਂਦਾ। ਇਹ ਲਓ ਜੀ, ਯੈਲੋ ਕਲਰ ਆ ਗਿਆ, ਬਹੁਤ ਸੋਹਣੀ ਟੋਨ ਆ ਇਹ ਵੀ। ਇਹ ਨਿੱਕੀਆਂ ਨਿੱਕੀਆਂ ਬੂਟੀਆਂ ਵੀ ਵਿੱਚ ਬਣੀਆਂ ਹੋਈਆਂ ਸਾਰੀਆਂ ਐਮਬ੍ਰੋਇਡਰੀ ਵਰਕ ਦੀਆਂ। ਦੁਪੱਟਾ ਆਏਗਾ ਸੇਮ ਤੇ ਸੇਮ ਬਾਟਮ ਆਏਗੀ ਜਿਸ ਤਰ੍ਹਾਂ ਪਹਿਲਾਂ। ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ ਇਹ ਵਾਲੇ ਸੂਟ ਦਾ, ਠੀਕ ਹੈ ਜੀ। ਪੰਦਰਾਂ ਸੌ ਪੰਜਾਹ ਰਹੇਗਾ ਜੀ ਪ੍ਰਾਈਸ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਆ। ਇਹ ਆ ਗਿਆ ਜੀ ਆਪਣੇ ਕੋਲ ਜਾਮ ਕਾਟਨ ਦੇ ਉੱਤੇ, ਠੀਕ ਹੈ। ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਦੀ ਲੱਗੀ ਹੋਈ ਹੈ ਜਾਮ ਕਾਟਨ, ਪ੍ਰੀਮੀਅਮ ਕਾਟਨ ਸਾਟਨ ਕਰੁਪਾਲੀ, ਠੀਕ ਹੈ ਜੀ। ਕਰੁਪਾਲੀ ਬ੍ਰਾਂਡ ਦਾ ਸੂਟ ਆਏਗਾ ਇਹ, ਬਹੁਤ ਸੋਹਣਾ ਸਟੱਫ ਆ ਔਰ ਸਟੈਂਪ ਲੱਗੀ ਹੋਈ ਹੈ ਸਾਈਡ ਤੇ, ਉਹ ਤੁਸੀਂ ਦੇਖ ਸਕਦੇ ਜੇ। ਇਹਦੇ ਆਏਗਾ ਜੀ ਗਲੇ ਦੇ ਉੱਪਰ ਐਮਬ੍ਰੋਇਡਰੀ ਵਰਕ, ਇੰਨਾ ਸੋਹਣਾ ਪੀਠਿਆ ਪੀਠਿਆ ਜਿਹਾ ਕੰਮ ਹੋਇਆ ਨਾ ਸਾਰਾ, ਔਰ ਛੋਟੇ ਛੋਟੇ ਬਟਨ ਵੀ ਲੱਗੇ ਹੋਏ ਨੇ। ਕਰੁਪਾਲੀ ਦਾ ਸੂਟ ਆਏਗਾ, ਘੇਰੇ ਦੇ ਉੱਪਰ ਵੀ ਵਰਕ ਆਏਗਾ, ਠੀਕ ਹੈ, ਦੇਖ ਸਕਦੇ ਹੋ ਤੁਸੀਂ ਕਰੁਪਾਲੀ। ਓਕੇ ਜੀ, ਇਹਦੇ ਨਾਲ ਦੁਪੱਟਾ ਆਏਗਾ ਪਿਓਰ ਦਾ। ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਦੀ।
ਪਿਓਰ ਦਾ ਦੁਪੱਟਾ ਆਏਗਾ ਕਢਾਈ ਵਾਲਾ, ਠੀਕ ਹੈ ਜੀ। ਜਿਸ ਤਰ੍ਹਾਂ ਘੇਰੇ ਤੇ ਕਢਾਈ ਹੋਈ ਹੈ, ਉਵੇਂ ਹੀ ਇਹਦੀ ਦੋਨੋਂ ਸਾਈਡ, ਲੰਬੀ ਵਾਲੀ ਜਿਹੜੀ ਸਾਈਡ ਹੁੰਦੀ ਨਾ, ਉਹਨਾਂ ਦੋਨਾਂ ਸਾਈਡਾਂ ਤੇ ਆਏਗਾ ਵਰਕ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਚਾਰ ਕਲਰ। ਇਹਦਾ ਬਲੈਕ ਕਲਰ ਬਹੁਤ ਸੋਹਣਾ ਸੀ, ਉਹ ਹੋ ਗਿਆ ਸੀ। ਮਸਟਰਡ ਕਲਰ ਆ ਗਿਆ, ਠੀਕ ਹੈ। ਔਰ ਇਹਦੇ ਵਿੱਚ ਆ ਗਿਆ ਇੱਕ ਇਹ ਵਾਲਾ ਕਲਰ ਆ ਗਿਆ, ਬਹੁਤ ਹੀ ਸੋਹਣਾ ਓਨੀਅਨ ਜਿਹੀ ਸ਼ੇਡ ਹੈ। ਤੇ ਇੱਕ ਆ ਗਿਆ ਇਹ ਵਾਲਾ। ਮੈਂ ਤੁਹਾਨੂੰ ਕੱਲਾ ਕੱਲਾ ਕਰਕੇ ਦਿਖਾ ਦਿੰਦੀ ਹਾਂ, ਸਕਰੀਨਸ਼ਾਟ ਲੈਣ 'ਚ ਆਸਾਨੀ ਰਹੇਗੀ। ਇਹ ਵਾਲਾ ਆ ਗਿਆ ਪਰਪਲ ਕਲਰ, ਠੀਕ ਹੈ, ਪਰਪਲ ਕਲਰ ਆ ਗਿਆ। ਨੈਕਸਟ ਆ ਗਿਆ ਜੀ ਓਨੀਅਨ ਕਲਰ, ਬਹੁਤ ਬਹੁਤ ਹੀ ਸੋਹਣਾ ਜਿਹਾ ਕਲਰ ਆ ਵੀ। ਔਰ ਇੱਕ ਆ ਗਿਆ ਮਸਟਰਡ ਕਲਰ, ਠੀਕ ਹੈ। ਤੁਸੀਂ ਅਲੱਗ-ਅਲੱਗ ਨਾਲ ਬੋਲ ਕੇ ਦੱਸ ਦੇਣਾ ਕਿ ਤੁਸੀਂ ਕਿਹੜਾ ਸੂਟ ਲੈਣਾ ਹੈ। ਇਹ ਵਾਲਾ ਆ ਗਿਆ ਮਹਿੰਦੀ ਕਲਰ। ਚਾਰ ਕਲਰ ਅਵੇਲੇਬਲ ਨੇ ਇਹਦੇ ਵਿੱਚ ਤੇ ਚਾਰੋਂ ਹੀ ਕਲਰ ਬਹੁਤ ਸੋਹਣੇ। ਕਰੁਪਾਲੀ ਬ੍ਰਾਂਡ ਦਾ ਸੂਟ ਆਊਗਾ। ਪ੍ਰਾਈਸ ਦੱਸ ਦਈਏ ਤੁਹਾਨੂੰ, ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਓਕੇ ਜੀ, ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਸੂਟ ਵੀ ਆ ਗਿਆ ਜੀ, ਬਹੁਤ ਹੀ ਸੋਹਣਾ। ਬ੍ਰਾਂਡ ਆ ਗਿਆ ਜੀ ਕੇਡੀ, ਕੇਡੀ ਬ੍ਰਾਂਡ ਦਾ ਸੂਟ ਹੋਏਗਾ ਪਿਓਰ ਕਾਟਨ ਦਾ। ਨੇੜੇ ਤੋਂ ਦਿਖਾਓ ਸੋਹਣਾ। ਇਹ ਲਓ ਜੀ, ਬਹੁਤ ਸੋਹਣਾ ਪ੍ਰਿੰਟਡ ਸੂਟ ਆ ਗਿਆ। ਕਾਟਨ ਬਹੁਤ ਹੀ ਪਿਆਰੀ ਜੀ, ਸੌਫਟ ਕਾਟਨ ਆਊਗੀ। ਤੁਹਾਡੀ ਚੁਆਇਸ ਆ ਲਾਈਨਿੰਗ ਦੀ, ਤੁਸੀਂ ਲਗਵਾਓ ਜਾਂ ਨਾ ਲਗਵਾਓ, ਇੰਨੀ ਜ਼ਰੂਰਤ ਨਹੀਂ ਹੈ, ਅੰਡਰ ਸ਼ਰਟ ਨਾਲ ਵੇਅਰ ਹੋ ਜਾਏਗਾ, ਠੀਕ ਹੈ। ਇਹਦੇ ਉੱਪਰ ਕੋਈ ਵਰਕ ਨਹੀਂ ਹੈ, ਸਾਰਾ ਪ੍ਰਿੰਟ ਆ, ਥੋੜਾ ਜਿਹਾ ਸੀਕੁਐਂਸ ਦਾ ਵਰਕ ਹੋਇਆ, ਓਕੇ ਜੀ। ਪਰ ਕਾਟਨ ਆਏਗੀ ਪ੍ਰੀਮੀਅਮ ਔਰ ਮਸਲੀਨ ਦਾ ਦੁਪੱਟਾ ਆਏਗਾ ਨਾਲ, ਠੀਕ ਹੈ, ਮਸਲੀਨ ਦਾ ਦੁਪੱਟਾ ਆਏਗਾ। ਹੈਲੋ ਜੀ, ਕੇਡੀ ਬ੍ਰਾਂਡ ਦਾ ਸੂਟ ਹੋਏਗਾ, ਮਸਲੀਨ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ, ਬਹੁਤ ਹੀ ਸੋਹਣਾ ਜਿਹਾ। ਹੈਲੋ ਜੀ, ਵਿੱਚ ਵਿੱਚ ਸੀਕੁਐਂਸ ਦਾ ਵਰਕ ਆਊਗਾ। ਪਲੇਨ ਬਾਟਮ ਹੋਊਗੀ ਇਹਦੇ ਨਾਲ ਮੈਨੂੰ ਲੱਗਦਾ, ਹਾਂਜੀ, ਪਲੇਨ ਬਾਟਮ ਆਊਗੀ ਜੀ, ਠੀਕ ਹੈ। ਔਰ ਬਾਟਮ ਦਾ ਸਟੱਫ ਵੀ ਬਹੁਤ ਅੱਛਾ ਆਏਗਾ, ਰਿਓਨ। ਸੋਬਰ ਤੇ ਪ੍ਰੀਮੀਅਮ, ਠੀਕ ਹੈ, ਪ੍ਰੀਮੀਅਮ ਕੁਆਲਿਟੀ। ਮੈਂ ਕਿਹਾ ਦੁਪੱਟਾ ਵੀ ਖੋਲ ਕੇ ਦਿਖਾਈ ਦੇਵਾਂ, ਕਿੰਨਾ ਸੋਹਣਾ ਲੱਗਦਾ ਪਿਆ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਹੈ। ਤੇ ਅਸਮਾਨ।
ਨੈਕਸਟ ਸੂਟ ਆ ਗਏ ਜੀ, ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਆ ਵਰਕ ਦੇ ਨਾਲ, ਜਿਸ ਤਰ੍ਹਾਂ ਆਪਾਂ ਪਹਿਲਾਂ ਤੱਕ ਦਿਖਾਇਆ ਸੀ ਨਾ, ਉਸੇ ਤਰੀਕੇ ਦਾ ਇਹ ਸੂਟ ਆ। ਇਹ ਲਓ ਜੀ, ਪੈਨਲ ਸਾਈਡ ਵਰਕ ਆਏਗਾ, ਸਾਰਾ ਐਮਬ੍ਰੋਇਡਰੀ ਵਰਕ ਆਏਗਾ, ਬੈਕ ਇਸ ਤਰ੍ਹਾਂ ਆਏਗੀ ਔਰ ਇਹ ਸੂਟ ਹੋਏਗਾ ਜੀ ਮੈਚਿੰਗ ਹੀ ਹੋਏਗਾ। ਜਿਹੜੀ